ਰੱਬ ਬਸ ਭਗਤਾਂ ਨੇ ਉਹ ਪ੍ਰੇਮ ਦੀਆਂ ਪਾ ਕੇ ਡੋਰੀਆਂ। ਗੁਰੂ ਰਵਿਦਾਸ ਬਾਬਾ ਨਾਨਕ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਤਿੰਨ ਦਿਨ ਡੇਰਾ ਸ੍ਰੀ ਗੁਰੂ ਰਵਿਦਾਸ ਵਿਖੇ ਲਗਾਤਾਰ ਤਿੰਨ ਦਿਨ ਬਹੁਤ ਹੀ ਵਧੀਆ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ ਗਿਆ ਹੈ। ਸਾਰਿਆਂ ਨੇ ਪਹੁੰਚਣ ਦੀ।
ਤੇ ਪੂਰੇ ਪੰਜਾਬ ਨਿਵਾਸੀਆਂ ਨੂੰ, ਭਾਰਤ ਨਿਵਾਸੀਆਂ ਨੂੰ ਤੇ ਦੇਸ਼ ਵਿਦੇਸ਼ਾਂ ਵਾਸਤੇ ਸਾਰੇ ਪੰਜਾਬੀ ਵਾਸੀਆਂ ਨੂੰ ਛੇ ਸੌ ਅਠਤਾਲੀਵੇਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਨਾਭੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੰਗਤਾਂ ਦਾ ਦੇਖੋ ਵਿਸ਼ਾਲ ਇਕੱਠ ਤੁਹਾਨੂੰ ਇਹ ਜ਼ਾਹਰ ਕਰ ਰਿਹਾ ਹੈ ਕਿ ਸ਼੍ਰੀ ਗੁਰੂ ਰਵਿਦਾਸ ਜੀ ਜਿੱਥੇ ਧਰਮ ਦੇ ਰੱਖਿਅਕ ਸਨ, ਜਿੱਥੇ ਉਹਨਾਂ ਨੇ ਬਹੁਤ ਸੌ ਸਾਲ ਪਹਿਲਾਂ ਆਪਣੇ ਸਮਾਜ ਦੀਆਂ ਕੁੱਝੀਆਂ ਜੋ ਨੀਤੀਆਂ ਸੀ, ਉਹਨਾਂ ਦੇ ਉੱਪਰ ਆਵਾਜ਼ ਉਠਾਈ, ਅੱਜ ਉਹਨਾਂ ਦੀ ਆਵਾਜ਼ ਜੋ ਉਠਾਈ ਗਈ ਸੀ, ਉਹਨਾਂ ਦਾ ਜੋ ਸਿਲਾ ਹੈ ਉਹ ਅੱਜ ਤੁਸੀਂ ਦੇਖ ਰਹੇ ਹੋ। ਹਰ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਅਪਾਰ ਸ਼ਰਧਾ ਹੈ, ਜਿਹਦਾ ਇਕੱਠ ਤੁਸੀਂ ਅੱਜ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਨਾਭਾ ਇਲਾਕੇ ਦੀ ਸੰਗਤ ਨੂੰ ਬੜੇ ਮਾਣ ਤੇ ਸਤਿਕਾਰ ਸਹਿਤ ਇਸ ਮਹਾਨ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਤੇ ਜਿੱਥੇ ਸਵਾਗਤ ਕੀਤਾ ਜਾ ਰਿਹਾ, ਜੀ ਆਇਆਂ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਨਾਭਾ ਰਜਿਸਟਰਡ ਵੱਲੋਂ ਨਾਭੇ ਦੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬੜਾ ਸ਼ਾਨੋ ਸ਼ੌਕਤ ਨਾਲ ਬਹੁਤ ਹੀ ਸ਼ਾਨਦਾਰ ਮਹਾਨ ਨਗਰ ਕੀਰਤਨ ਇਸ ਵੇਲੇ ਚੱਲ ਰਿਹਾ ਜੀ। ਆਪ ਜੀ ਇਸ ਇਸ ਮਾਧਿਅਮ ਤੋਂ ਦਰਸ਼ਨ ਦਿਦਾਰੇ ਵੀ ਕਰ ਰਹੇ ਹੋ। ਜਿੱਥੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਉੱਥੇ ਸਾਰੀਆਂ ਨਾਭੇ ਦੀਆਂ ਇਲਾਕੇ ਦੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਜੀ, ਜਿੱਥੇ ਕਿਤੇ ਵੀ ਆਪ ਜੀ ਕੋਈ ਲੰਗਰਾਂ ਦੀ ਸੇਵਾ ਨਿਭਾ ਰਿਹਾ, ਕੋਈ ਜਥਾ ਯੋਗ ਸੇਵਾ ਪ੍ਰਸ਼ਾਦ ਦੀ ਨਿਭਾ ਰਿਹਾ ਜੀ, ਬਹੁਤ ਹੀ ਮਤਲਬ ਮਨ ਇੰਨਾ ਖੁਸ਼ ਹੈ ਕਿ ਸੰਗਤਾਂ ਪੂਰੀ ਤਨਦੇਹੀ ਨਾਲ ਪ੍ਰਬੰਧਕਾਂ ਦਾ ਜਿਵੇਂ ਇੰਤਜ਼ਾਮ ਕੀਤਾ ਹੋਇਆ ਜੀ, ਮਤਲਬ ਕਹਿਣ ਕਥਨ ਤੋਂ ਪਰੇ ਹੈ ਜੀ। ਸਾਰੀਆਂ ਸੰਗਤਾਂ ਨੂੰ ਫਿਰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।